ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਈਆ, ਦੋ ਲੱਖ ਰੁਪਏ ਤੱਕ ਵੀ ਤੁਸੀਂ ਮਹੀਨੇ ਦੇ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ। YouTube ਦੇ ਉੱਤੇ ਹੁਣ ਤੁਸੀਂ ਚੈਨਲ ਕਿਵੇਂ ਬਣਾਉਣਾ ਵਾ, ਕਿੰਨੇ ਵਿਊ ਦੇ ਪੈਸੇ ਆ ਜਿਹੜੇ YouTube ਤੁਹਾਨੂੰ ਉਹ ਦੇਵੇਗਾ, ਉਹ ਵੀ YouTube channel ਆ ਜਿਹੜਾ ਉਹ ਕਿਵੇਂ ਸਟਾਰਟ ਕਰ ਸਕਦੇ। ਇੱਕ ਵਾਰੀ ਤੁਹਾਡਾ ਚੈਨਲ ਮੋਨੀਟਾਈਜ਼ ਹੋ ਗਿਆ ਤਾਂ ਤੁਸੀਂ ਘਰੇ ਬੈਠ ਕੇ ਮਹੀਨੇ ਦੇ ਤੁਸੀਂ ਬੇਹਿਸਾਬ ਪੈਸੇ ਜਿਹੜੇ ਤੁਸੀਂ ਉਹ ਕਮਾਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਤੁਸੀਂ ਇੱਕ YouTube channel ਆ ਜਿਹੜਾ ਉਹ ਕਿਵੇਂ ਸਟਾਰਟ ਕਰ ਸਕਦੇ ਹੋ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੂੰ ਹੁਣ ਪਤਾ ਲੱਗਣ ਲੱਗ ਗਿਆ ਕਿ ਜਿਹੜੀ YouTube ਆ ਨਾ, ਉਹ ਸਾਨੂੰ ਪੈਸੇ ਦਿੰਦੀ ਆ। ਕਿੰਨੇ ਪੈਸੇ ਦਿੰਦੀ ਆ, ਉਹਦੀ ਕੋਈ ਲਿਮਟ ਨਹੀਂ ਹੈਗੀ। ਉਹਦੇ ਤੇ ਜਿੰਨੀ ਤੁਸੀਂ ਮਿਹਨਤ ਕਰੋਗੇ, ਤੁਹਾਨੂੰ ਉਨੇ ਜਿਹੜੇ ਉਹ ਪੈਸੇ ਮਿਲਣਗੇ। ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਈਆ, ਦੋ ਲੱਖ ਰੁਪਏ ਤੱਕ ਵੀ ਤੁਸੀਂ ਮਹੀਨੇ ਦੇ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ। ਜਿਵੇਂ ਜਿਵੇਂ ਹੁਣ ਲੋਕਾਂ ਨੂੰ ਪਤਾ ਲੱਗੀ ਜਾਂਦਾ ਵੀ ਜਿਹੜੀ YouTube ਆ ਉਹ ਅਣਗਿਣਤ ਪੈਸੇ ਆ ਜਿਹੜੇ ਉਹ ਲੋਕਾਂ ਨੂੰ ਦੇ ਰਹੀ ਆ, ਹਨਾ। ਪਰ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਅਸੀਂ YouTube channel ਆ ਜਿਹੜਾ ਉਹ ਕਿਵੇਂ ਸਟਾਰਟ ਕਰੀਏ, ਕਿਉਂਕਿ ਪੰਜਾਬੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਚੈਨਲ ਹੋਏਗਾ ਜਿਹੜਾ ਮਤਲਬ ਵੀ ਤੁਹਾਨੂੰ ਸਹੀ ਤਰੀਕੇ ਨਾਲ ਤੁਹਾਨੂੰ ਗਾਈਡ ਕਰੇ, ਤੁਹਾਨੂੰ ਸਹੀ ਤਰੀਕੇ ਨਾਲ ਦੱਸੇ ਵੀ ਤੁਸੀਂ YouTube ਦੇ ਉੱਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਕਿਵੇਂ ਉਹਦੇ ਤੇ ਵੀਡੀਓ ਅਪਲੋਡ ਕਰਨੀਆਂ ਨੇ, ਕਿਵੇਂ ਵੀਡੀਓ ਤੁਸੀਂ ਸ਼ੂਟ ਕਰਨੀਆਂ ਨੇ, ਕਿਵੇਂ ਵੀਡੀਓ ਦਾ ਟਾਈਟਲ ਲਿਖਣਾ, ਕਿਵੇਂ ਡਿਸਕ੍ਰਿਪਸ਼ਨ ਲਿਖਣਾ, ਕਿਵੇਂ ਟੈਗ ਲਗਾਉਣੇ ਆ, ਕਿਵੇਂ ਥੰਬਨੇਲ ਆ ਜਿਹੜਾ ਉਹ ਬਣਾਉਣਾ, ਥੰਬਨੇਲ ਦਾ ਰੇਸ਼ੋ ਆ ਜਿਹੜਾ ਉਹ ਕਿੰਨਾ ਹੋਣਾ ਚਾਹੀਦਾ ਵਾ, ਹਨਾ। ਸੋ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ YouTube ਦੇ ਉੱਤੇ ਪੰਜਾਬੀ ਦੇ ਵਿੱਚ ਚੈਨਲ ਹੋਏਗਾ, ਹਨਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਅਗਰ ਤੁਸੀਂ YouTube ਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਪਰ ਤੁਸੀਂ ਸੋਚਦੇ ਪਏ ਹੋ ਕਿ ਅਸੀਂ YouTube channel ਆ ਜਿਹੜਾ ਉਹ ਕਿਵੇਂ ਸਟਾਰਟ ਕਰੀਏ ਤੇ YouTube channel start ਕਰਨ ਵਾਸਤੇ ਸਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ, ਹਨਾ। ਸੋ YouTube channel ਨੂੰ ਸਟਾਰਟ ਕਰਨ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਆ ਲੋੜ ਪਏਗੀ, ਤੁਸੀਂ ਇੱਕ YouTube channel ਕਿਵੇਂ ਸਟਾਰਟ ਕਰ ਸਕਦੇ ਹੋ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਜੇ ਤੁਸੀਂ YouTube ਦੇ ਉੱਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਸੋਚਦੇ ਪਏ ਹੋ ਵੀ ਯਾਰ ਅਸੀਂ ਇੱਕ YouTube channel ਆ ਜਿਹੜਾ ਉਹ ਕਿਵੇਂ ਸਟਾਰਟ ਕਰੀਏ। ਦੇਖੋ, YouTube channel start ਕਰਨ ਵਾਸਤੇ ਕੋਈ ਆਪਾਂ ਮੰਤਰ ਨਹੀਂ ਮਾਰਨਾ ਹੈਗਾ ਜਾਂ ਕੋਈ ਆਪਾਂ ਕੁਛ ਐਸਾ ਕੋਈ ਕੁਝ ਖਾਸ ਨਹੀਂ ਆਪਾਂ ਕਰਨਾ ਹੈਗਾ। ਉਹਦੇ ਵਾਸਤੇ ਸਿਰਫ ਇੱਕ ਸਿੰਪਲ ਜਿਹੀ ਚੀਜ਼ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਯਾਰ ਤੁਹਾਡਾ ਜਿਹੜਾ ਕੰਟੈਂਟ ਆ, ਵੀ ਤੁਹਾਡੀ ਜਿਹੜੀ ਨੀਸ਼ ਆ, ਤੁਸੀਂ ਕਿਹੜੀ ਨਿਸ਼ ਦੇ ਉੱਤੇ, ਕਿਹੜੇ ਕੰਟੈਂਟ ਦੇ ਉੱਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ।
ਕੰਟੈਂਟ ਤੁਸੀਂ ਉਹ ਚੁਣਨਾ ਵਾ। ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਪਹਿਚਾਨਣਾ ਵਾ ਵੀ ਯਾਰ ਮੈਂ ਕਿਹੜੀ ਚੀਜ਼ ਦੇ ਵਿੱਚ ਜ਼ਿਆਦਾ ਵਧੀਆ ਵਾਂ ਜਾਂ ਫਿਰ ਮੈਂ ਜ਼ਿਆਦਾ ਵਧੀਆ ਹੈਗੀ ਆ। ਵੀ ਮਤਲਬ ਮੰਨ ਕੇ ਚੱਲੋ ਮੈਂ ਕੁਕਿੰਗ ਵਧੀਆ ਕਰ ਸਕਦੀ ਹਾਂ ਜਾਂ ਕਰ ਸਕਦਾ, ਜਾਂ ਮੈਂ ਸਿਲਾਈ ਕਢਾਈ ਬਾਰੇ ਵਧੀਆ ਦੱਸ ਸਕਦਾ ਵਾਂ, ਜਾਂ ਮੈਂ ਕੋਈ ਸਪੀਚ ਆ ਜਿਹੜੀ ਮੈਂ ਉਹ ਬਹੁਤ ਵਧੀਆ ਲੋਕਾਂ ਨੂੰ ਦੇ ਸਕਦਾ ਵਾਂ, ਜਾਂ ਫਿਰ ਮਤਲਬ ਵੀ ਹੋਰ ਚੀਜ਼ ਕੋਈ ਮਤਲਬ ਹਿਸਟਰੀ ਦੀ ਨੌਲੇਜ ਆ ਜਿਹੜੀ ਉਹ ਮੈਨੂੰ ਬਹੁਤ ਜ਼ਿਆਦਾ ਵਾ, ਪਰ ਮੈਂ ਉਹ ਲੋਕਾਂ ਨੂੰ ਦੇਣਾ ਚਾਹੁੰਦਾ ਵਾਂ, ਉਹ ਮੈਂ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਨੂੰ ਐਕਸਪਲੇਨ ਕਰ ਸਕਦਾ ਵਾਂ। ਤੁਸੀਂ ਉਹ ਚੀਜ਼ ਦੇਖਣੀ ਆ ਜਿਹਦੇ ਵਿੱਚ ਤੁਸੀਂ ਪੂਰੇ ਐਕਸਪਰਟ ਹੋ, ਤੁਹਾਡਾ ਬੋਲਣ ਦਾ ਤਰੀਕਾ ਜਿਹੜਾ ਉਹ ਬਹੁਤ ਵਧੀਆ ਵਾ, ਤੁਸੀਂ ਲੋਕਾਂ ਨੂੰ ਵਧੀਆ ਤਰੀਕੇ ਨਾਲ ਤੁਸੀਂ ਐਕਸਪਲੇਨ ਕਰ ਸਕਦੇ ਹੋ। ਤੁਸੀਂ ਉਹ ਚੀਜ਼ ਦੇਖਣੀ ਆ, ਕਿਉਂਕਿ ਜਦੋਂ ਜਿਹੜੀ ਚੀਜ਼ ਦੇ ਵਿੱਚ ਤੁਸੀਂ ਜ਼ਿਆਦਾ ਐਕਸਪਰਟ ਹੁੰਦੇ ਹੋ ਨਾ, ਤੁਹਾਨੂੰ ਉਹਦੇ ਵਿੱਚ ਮਜ਼ਾ ਵੀ ਆਉਂਦਾ ਕਰਨ ਦੇ ਵਿੱਚ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਯਾਰ ਵੀ ਕਿਵੇਂ ਤੁਸੀਂ ਮਤਲਬ ਵੀ ਵੀਡੀਓ ਨੇ ਜਿਹੜੀਆਂ ਤੁਸੀਂ ਸ਼ੂਟ ਕਰੀ ਜਾ ਰਹੇ ਹੋ। ਸਭ ਤੋਂ ਪਹਿਲਾਂ ਤੁਸੀਂ ਇੱਕ ਕੰਟੈਂਟ ਆ ਜਿਹੜਾ ਉਹ ਤੁਸੀਂ ਨਿਸ਼ ਆ ਜਿਹੜੀ ਟੋਪਿਕ ਆ ਜਿਹੜਾ ਤੁਸੀਂ ਉਹ ਤੁਸੀਂ ਤੈਅ ਕਰਨਾ। ਉਹ ਕੋਈ ਵੀ ਹੋ ਸਕਦਾ, ਕੁਕਿੰਗ ਦਾ ਵੀ ਹੋ ਸਕਦਾ ਵਾ, ਉਹ ਵਲੋਗ ਦਾ ਵੀ ਹੋ ਸਕਦਾ ਵਾ, ਉਹ ਇੱਕ ਮਤਲਬ ਗੇਮਿੰਗ ਦਾ ਵੀ ਹੋ ਸਕਦਾ ਵਾ, ਉਹ ਇੱਕ ਟੈਕ ਦਾ ਵੀ ਹੋ ਸਕਦਾ ਵਾ। ਕਿਸੇ ਵੀ ਤਰ੍ਹਾਂ ਦਾ ਕੋਈ ਇੱਦਾਂ ਦਾ ਟੋਪਿਕ ਹੈ ਜਿਹੜਾ ਤੁਸੀਂ ਉਹ ਚੂਜ਼ ਕਰਨਾ ਵਾ ਜਿਹਦੇ ਤੇ ਤੁਸੀਂ ਲਗਾਤਾਰ ਕੰਮ ਕਰਨਾ, ਕਿਉਂਕਿ YouTube ਦੇ ਉੱਤੇ ਆਪਾਂ ਇੱਕ ਦੋ ਮਹੀਨੇ ਤਾਂ ਆਪਾਂ ਕੰਮ ਕਰਨਾ ਨਹੀਂ ਹੈਗਾ। ਆਪਾਂ YouTube ਦੇ ਉੱਤੇ ਆਪਾਂ ਸਾਲ ਭਰ, ਪੂਰੇ ਸਾਲ ਭਰ ਆਪਾਂ ਕੰਮ ਕਰਨਾ, ਅੱਗੇ ਵੀ ਆਪਾਂ ਕੰਮ ਕਰਦੇ ਰਹਿਣਾ ਵਾ, ਤਾਂ ਹੀ ਸਾਨੂੰ YouTube ਆ ਜਿਹੜਾ ਉਹ ਪੈਸਾ ਦੇਗਾ ਜੀ। ਠੀਕ ਹੈ ਜੀ। ਹੁਣ ਤੁਸੀਂ ਆਪਣਾ ਇੱਕ ਕੰਟੈਂਟ ਆ ਜਿਹੜਾ ਤੁਸੀਂ ਉਹ ਰੈਡੀ ਕਰ ਲਿਆ ਵੀ ਯਾਰ ਮੈਂ ਇਹ ਕੰਟੈਂਟ ਤੇ ਵੀਡੀਓ ਬਣਾਇਆ ਕਰਾਂਗਾ। ਹੁਣ ਗੱਲ ਆ ਜਾਂਦੇ ਆ ਵੀ ਤੁਸੀਂ YouTube ਦੇ ਉੱਤੇ ਹੁਣ ਤੁਸੀਂ ਚੈਨਲ ਕਿਵੇਂ ਬਣਾਉਣਾ ਵਾ। ਸਭ ਤੋਂ ਪਹਿਲਾਂ ਤੁਹਾਡੀ ਇੱਕ Gmail I D ਆ, ਉਹ ਹਰੇਕ ਮੇਰੀ ਭੈਣ ਦੀ, ਹਰੇਕ ਮੇਰੇ ਭਰਾ ਦੀ ਬਣੀ ਹੁੰਦੀ ਆ। ਜੇ ਤੁਹਾਡੀ Gmail I D ਨਹੀਂ ਬਣੀ ਹੋਈ ਤਾਂ ਤੁਸੀਂ ਇੱਕ ਸਿੰਪਲ ਜਿਹੀ ਆਪਣੀ ਇੱਕ Gmail I D ਹੈ ਜਿਹੜੀ ਤੁਸੀਂ ਉਹ ਬਣਾ ਲਓ। ਜਦੋਂ ਤੁਹਾਡੀ ਇੱਕ Gmail I D ਜਿਹੜੀ ਬਣ ਜੇਗੀ, ਫਿਰ ਜਦੋਂ Gmail I D ਤੁਹਾਡੀ ਬਣ ਗਈ, ਫਿਰ ਤੁਸੀਂ YouTube ਦੇ ਉੱਤੇ ਜਾ ਕੇ ਲੌਗਇਨ ਕਰਨਾ ਵਾ। ਆਹ ਜਿਹੜੀ Gmail ਤੁਸੀਂ ਬਣਾਈ ਆ ਇਹਨੂੰ ਭਰ ਕੇ ਤੇ ਇਹਦਾ ਪਾਸਵਰਡ ਭਰ ਕੇ ਤੁਸੀਂ ਲੌਗਇਨ ਕਰ ਲੈਣਾ। ਜਦੋਂ ਤੁਸੀਂ ਲੌਗਇਨ ਕਰ ਲਓਗੇ, ਤੁਹਾਡਾ ਜਿਹੜਾ ਚੈਨਲ ਆ ਉਹ ਬਣ ਗਿਆ। ਹਾਂ, ਉਹ ਪ੍ਰੋਪਰਲੀ ਨਹੀਂ ਬਣਿਆ ਹੈਗਾ ਹਜੇ, ਉਹ ਸਿਰਫ ਦਸ ਪਰਸੈਂਟ ਹੀ ਬਣਿਆ ਵਾ, ਯਾਨੀ ਕਿ ਦਸ ਪਰਸੈਂਟ ਹੀ ਕੰਮ ਹੋਇਆ ਵਾ, ਨੱਬੇ ਪਰਸੈਂਟ ਕੰਮ ਉਹਦੇ ਤੇ ਆਪਾਂ ਹਜੇ ਕਰਨਾ ਵਾ। ਜਦੋਂ ਤੁਸੀਂ ਉਹਦੇ ਤੇ ਲੌਗਇਨ ਕਰ ਲਓਗੇ, ਤੁਹਾਡਾ ਚੈਨਲ ਓਪਨ ਹੋ ਜਾਏਗਾ। ਫਿਰ ਤੁਸੀਂ YouTube ਦੀ ਸੈਟਿੰਗ ਦੇ ਉੱਤੇ ਜਾਣਾ ਵਾ, ਉਹਦੇ ਚੈਨਲ ਦੀ ਪ੍ਰੋਪਰਲੀ ਸੈਟਿੰਗ ਜਿਹੜੀ ਆ ਤੁਸੀਂ ਉਹ ਕਰ ਲੈਣੀ ਆ, ਹਨਾ। ਉਹ ਕਿਵੇਂ ਤੁਸੀਂ YouTube ਦੀ ਚੈਨਲ ਦੀ ਸੈਟਿੰਗ ਕਰਨੀ ਆ, ਉਹਦੇ ਤੇ ਮੈਂ ਇੱਕ ਪ੍ਰੋਪਰਲੀ ਵੀਡੀਓ ਜਿਹੜੀ ਮੈਂ ਉਹ ਬਣਾਈ ਹੋਈ ਆ, ਉਹ ਮੈਂ ਪ੍ਰੋਪਰਲੀ ਇੱਕ ਵੀਡੀਓ ਬਣਾਈ ਹੋਈ ਆ। ਤੁਸੀਂ ਮੇਰੇ YouTube channel ਦੇ ਉੱਤੇ ਜਾਓ ਤੇ ਤੁਸੀਂ ਮੇਰੇ ਜਾ ਕੇ ਆਹ ਜਿਹੜੀ ਵੀਡੀਓ ਤੁਸੀਂ ਦੇਖਦੇ ਪਏ, ਆਹ ਵੀਡੀਓ ਜਾ ਕੇ ਦੇਖੋ ਤੇ ਇਹ ਤੋਂ ਤੁਹਾਨੂੰ ਪਤਾ ਲੱਗ ਜਾਣਾ ਵੀ YouTube channel ਆ ਜਿਹੜਾ ਉਹਨੂੰ ਪ੍ਰੋਪਰਲੀ ਅਸੀਂ ਕਿਵੇਂ ਬਣਾਉਣਾ, ਉਹਦੀ ਕਿਵੇਂ ਅਸੀਂ ਜਿਹੜੀ ਉਹ ਸੈਟਿੰਗ ਕਰਨੀ ਹੈ। ਠੀਕ ਹੈ ਜੀ। ਜਦੋਂ ਤੁਸੀਂ ਆਪਣੇ YouTube channel ਦੀ ਸੈਟਿੰਗ ਕਰ ਲਓਗੇ, ਤੁਹਾਡਾ YouTube channel ਆ ਜਿਹੜਾ ਬਿਲਕੁਲ ਬਣ ਕੇ ਰੈਡੀ ਹੋ ਗਿਆ। ਹੁਣ ਤੁਸੀਂ ਕੀ ਕਰਨਾ ਵਾ, ਡੇਲੀ ਡੇਲੀ ਇੱਕ ਵੀਡੀਓ ਤੁਸੀਂ ਅਪਲੋਡ ਕਰਨੀ ਹੀ ਕਰਨੀ ਆ। ਜਿਹੜੀ ਵੀ ਤੁਸੀਂ ਇੱਕ ਵੀਡੀਓ ਤੁਸੀਂ ਅਪਲੋਡ ਕਰੋਗੇ, ਉਹਦੇ ਵਿੱਚ ਤੁਹਾਡੀ ਜਿਹੜੀ ਵੀਡੀਓ ਨੇ ਦੋ ਤਰੀਕੇ ਦੀਆਂ ਹੋਣਗੀਆਂ। ਇੱਕ ਹੋਏਗੀ ਤੁਹਾਡੀ ਲੌਂਗ ਵੀਡੀਓ, ਠੀਕ ਹੈ ਜੀ, ਇੱਕ ਤੁਹਾਡੀ ਲੌਂਗ ਵੀਡੀਓ ਹੋਏਗੀ, ਇੱਕ ਤੁਹਾਡੀ ਹੈ ਜਿਹੜੀ ਉਹ ਸ਼ੋਰਟ ਵੀਡੀਓ ਹੋਏਗੀ। ਇੱਕ ਲੌਂਗ ਵੀਡੀਓ ਹੋਏਗੀ, ਇੱਕ ਸ਼ੋਰਟ ਵੀਡੀਓ ਹੋਏਗੀ। ਤੁਸੀਂ ਹਫਤੇ ਦੇ ਵਿੱਚ, ਸੱਤ ਦਿਨ ਦੇ ਵਿੱਚ ਸੱਤ ਵੀਡੀਓ ਅਪਲੋਡ ਕਰਨੀਆਂ ਨੇ। ਇੱਕ ਦਿਨ ਤੁਸੀਂ ਲੌਂਗ ਵੀਡੀਓ ਅਪਲੋਡ ਕਰਨੀ ਆ, ਇੱਕ ਦਿਨ ਤੁਸੀਂ ਸ਼ੋਰਟ ਵੀਡੀਓ ਜਿਹੜੀ ਤੁਸੀਂ ਉਹ ਅਪਲੋਡ ਆ ਜਿਹੜੀ ਤੁਸੀਂ ਉਹ ਕਰਨੀ ਆ। ਜਿਹੜੀ ਲੌਂਗ ਵੀਡੀਓ ਤੇ ਸ਼ੋਰਟ ਵੀਡੀਓ ਅਪਲੋਡ ਕਰਨੀਆਂ ਨੇ, ਉਹ ਇੱਕੋ ਟੌਪਿਕ ਦੇ ਉੱਤੇ ਹੋਣੀਆਂ ਚਾਹੀਦੀਆਂ ਨੇ, ਯਾਨੀ ਕਿ ਇੱਕੋ ਮਤਲਬ ਇੱਕ ਕੰਟੈਂਟ ਆ ਜਿਹੜਾ ਤੁਹਾਡਾ ਇੱਕੋ ਹੀ ਹੋਣਾ ਚਾਹੀਦਾ। ਜਿਵੇਂ ਇਹ ਨਹੀਂ ਹੋਣਾ ਚਾਹੀਦਾ ਜਿਹੜੀ ਤੁਹਾਡੀ ਲੌਂਗ ਵੀਡੀਓ ਆ ਉਹ ਤੁਹਾਡੀ ਮਤਲਬ ਵੀ ਟੈਕ ਦੀ ਹੋਵੇ ਤੇ ਜਿਹੜੀ ਤੁਹਾਡੀ ਸ਼ੋਰਟ ਵੀਡੀਓ ਆ ਉਹ ਤੁਹਾਡੀ ਗੇਮਿੰਗ ਦੀ ਹੋਵੇ, ਇਦਾਂ ਨਹੀਂ ਹੋਣਾ ਚਾਹੀਦਾ। ਜੇ ਲੌਂਗ ਵੀਡੀਓ ਤੁਹਾਡੀ ਟੈਕ ਦੀ ਆ ਜਾਂ ਮਤਲਬ ਬਲੌਗਿੰਗ ਦੀ ਆ ਜਾਂ ਫਿਰ ਕੁਕਿੰਗ ਦੀ ਆ, ਤਾਂ ਸ਼ੋਰਟ ਵੀਡੀਓ ਵੀ ਤੁਹਾਡੀ ਕੁਕਿੰਗ ਦੀ ਹੋਣੀ ਚਾਹੀਦੀ ਆ ਜਾਂ ਫਿਰ ਉਹਦੀ ਹੋਣੀ ਚਾਹੀਦੀ। ਜਿਹੜੀ ਮਤਲਬ ਤੁਸੀਂ ਇੱਕ ਨਿਸ਼ ਜਿਹੜੀ ਤੁਸੀਂ ਚੁਣੀ ਆ, ਉਹੀ ਮਤਲਬ ਦੀ ਲੌਂਗ ਵੀਡੀਓ ਜਿੱਤੇ ਬਣਾਈ ਆ, ਉੱਤੇ ਹੀ ਤੁਸੀਂ ਸ਼ੋਰਟ ਵੀਡੀਓ ਬਣਾਉਣੀ ਆ। ਡੇਲੀ ਵੀਡੀਓ ਤੁਸੀਂ ਆ ਜਿਹੜੀ ਉਹ ਅਪਲੋਡ ਕਰਨੀ ਹੀ ਕਰਨੀ ਆ, ਠੀਕ ਹੈ ਜੀ। ਤੇ ਉਹਦਾ ਜਿਹੜਾ ਟਾਈਟਲ ਵਗੈਰਾ ਕਿਵੇਂ ਲਿਖਣਾ, ਡਿਸਕ੍ਰਿਪਸ਼ਨ ਵਗੈਰਾ ਲਿਖ ਕਿਵੇਂ ਲਿਖਣਾ, ਉਹ ਸਾਰਾ ਕੁਝ ਮੈਂ ਦੱਸਿਆ ਹੋਇਆ। ਵੀਡੀਓ ਨੂੰ ਕਿਵੇਂ ਅਪਲੋਡ ਕਰਨਾ ਵਾ, ਉਹ ਵੀ ਮੈਂ ਪ੍ਰੋਪਰਲੀ ਸਾਰਾ ਉਸ ਵੀਡੀਓ ਦੇ ਵਿੱਚ ਦੱਸਿਆ ਹੋਇਆ ਵਾ। ਤੁਸੀਂ ਮੇਰੇ ਚੈਨਲ ਤੇ ਜਾ ਕੇ ਉਹ ਵੀਡੀਓ ਦੇਖੋ ਤਾਂ ਤੁਹਾਨੂੰ ਪ੍ਰੋਪਰਲੀ ਪਤਾ ਲੱਗ ਜਾਏਗਾ ਵੀ YouTube channel ਦੇ ਉੱਤੇ ਕਿਵੇਂ ਵੀਡੀਓ ਜਿਹੜੀ ਉਹ ਅਪਲੋਡ ਕਰਨੀ ਆ। ਸੋ YouTube channel start ਕਰਨ ਤੋਂ ਪਹਿਲਾਂ ਜਿਹੜੀ ਮੇਨ ਚੀਜ਼ ਆ, ਉਹ ਸਭ ਤੋਂ ਚੀਜ਼ ਜ਼ਰੂਰੀ ਹੈਗੀ ਆ, ਉਹ ਹੈਗਾ ਕੰਟੈਂਟ। ਤੁਹਾਡਾ ਕਿਸ ਟੌਪਿਕ ਦੇ ਉੱਤੇ ਕੰਟੈਂਟ ਹੋਵੇਗਾ, ਤੁਹਾਡੀ ਤੁਹਾਡੀ ਕਿਹੜੀ ਨਿਸ਼ ਹੋਣੀ ਚਾਹੀਦੀ ਆ, ਤੁਸੀਂ ਕਿਸ ਨਿਸ਼ ਦੇ ਉੱਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ। ਮੇਨ ਚੀਜ਼ ਇਹ ਆ। ਕੋਈ ਵੀ ਇੱਕ ਟੌਪਿਕ ਫੜ ਲਓ ਤੁਸੀਂ, ਉਹਦੇ ਪਿੱਛੇ ਲੱਗ ਜਾਓ, ਉਹਦੇ ਤੇ ਤੁਸੀਂ ਲਗਾਤਾਰ ਤੁਸੀਂ ਕੰਮ ਕਰੋ, ਡੇਲੀ ਵੀਡੀਓ ਅਪਲੋਡ ਕਰੋ। ਜਦੋਂ ਤੁਸੀਂ ਡੇਲੀ ਵੀਡੀਓ ਅਪਲੋਡ ਕਰੋਗੇ ਤਾਂ YouTube ਦੇ ਐਲਗੋਰਿਦਮ ਨੂੰ ਪਤਾ ਲੱਗ ਜਾਏਗਾ ਕਿ ਇਹ ਬੰਦਾ ਰੈਗੂਲਰ ਕੰਮ ਕਰਦਾ ਪਿਆ ਵਾ। ਫਿਰ YouTube ਤੁਹਾਨੂੰ ਖੁਦ ਪ੍ਰਮੋਟ ਕਰੇਗਾ। ਜਦੋਂ ਤੁਹਾਡੇ ਚੈਨਲ ਦੀ ਗਰੋਥ ਹੋਣ ਲੱਗੀ, ਤੁਹਾਡੇ ਵਿਊ ਆਉਣ ਲੱਗੇ, ਤੁਹਾਡੇ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਆ ਜਿਹੜਾ ਉਹ ਕੰਪਲੀਟ ਹੋ ਗਿਆ, ਫਿਰ ਤੁਸੀਂ YouTube ਤੋਂ ਪੈਸੇ ਕਮਾਉਣ ਜੋਗੇ ਤੁਸੀਂ ਹੋ ਜਾਓਗੇ। ਫਿਰ ਤੁਸੀਂ ਆਪਣੇ ਚੈਨਲ ਨੂੰ ਮੋਨੀਟਾਈਜੇਸ਼ਨ ਕਰਨਾ ਵਾ, ਉਹਨੂੰ ਤੁਸੀਂ ਆਪਣੇ ਬੈਂਕ ਖਾਤੇ ਨਾਲ ਜੋੜਨਾ ਵਾ, ਐਡਸੈਂਸ ਅਕਾਊਂਟ ਆ ਜਿਹੜਾ ਉਹ ਤੁਸੀਂ ਬਣਾਉਣਾ ਵਾ। ਉਹਦੇ ਤੇ ਵੀ ਮੈਂ ਅੱਗੇ ਇੱਕ ਵੀਡੀਓ ਬਣਾ ਕੇ ਲੈ ਕੇ ਆਵਾਂਗਾ ਵੀ ਐਡਸੈਂਸ ਅਕਾਊਂਟ ਤੁਸੀਂ ਕਿਵੇਂ ਬਣਾਉਣਾ ਵਾ ਤੇ ਆਪਣੇ ਐਡਸੈਂਸ ਅਕਾਊਂਟ ਨੂੰ ਤੁਸੀਂ ਬੈਂਕ ਖਾਤੇ ਦੇ ਨਾਲ ਕਿਵੇਂ ਜੋੜਨਾ ਵਾ ਤੇ ਐਡਸੈਂਸ ਅਕਾਊਂਟ ਨੂੰ ਤੁਸੀਂ YouTube ਦੇ ਨਾਲ ਤੁਸੀਂ ਕਿਵੇਂ ਲਿੰਕ ਕਰਨਾ ਵਾ, ਜਿਹੜੇ ਪੈਸੇ ਆ ਤੁਹਾਡੇ ਖਾਤੇ ਦੇ ਵਿੱਚ ਕਦੋਂ ਆਉਣਗੇ, ਕਿੰਨੀ ਤਰੀਕ ਤੱਕ ਆਉਣਗੇ, ਕਿੰਨੇ ਵਿਊ ਦੇ ਪੈਸੇ ਆ ਜਿਹੜੇ YouTube ਤੁਹਾਨੂੰ ਉਹ ਦੇਵੇਗਾ, ਉਹ ਵੀ ਮੈਂ ਪ੍ਰੋਪਰਲੀ ਸਟੈਪ ਬਾਈ ਸਟੈਪ ਆ ਜਿਹੜੀ ਮੈਂ ਉਹ ਵੀਡੀਓ ਤੁਹਾਡੇ ਵਾਸਤੇ ਲੈ ਕੇ ਅੱਗੇ ਆਉਂਦਾ ਰਵਾਂਗਾ। ਸੋ ਸਭ ਤੋਂ ਪਹਿਲਾਂ ਇਹ ਆ ਵੀ ਤੁਸੀਂ ਇੱਕ YouTube channel ਆ ਜਿਹੜਾ ਤੁਸੀਂ ਉਹ ਸਟਾਰਟ ਕਰੋ ਤੇ ਇੱਕ ਕੋਈ ਵੀ ਇੱਕ ਨੀਸ਼ ਆ ਜਿਹੜਾ, ਇੱਕ ਕੰਟੈਂਟ ਆ ਜਿਹੜਾ ਤੁਸੀਂ ਉਹ ਚੁਣ ਲਓ ਵੀ ਮੈਂ ਇਸ ਟੌਪਿਕ ਦੇ ਉੱਤੇ ਆ ਜਿਹੜਾ ਮੈਂ ਕੰਮ ਕਰਨਾ ਵਾ, ਇਸ ਕੰਟੈਂਟ ਦੇ ਉੱਤੇ ਮੈਂ ਕੰਮ ਕਰਨਾ ਵਾ, ਇਸ ਨਿਸ਼ ਦੇ ਉੱਤੇ ਮੈਂ ਕੰਮ ਕਰਨਾ ਵਾ। ਬਸ ਉਹਦੇ ਤੇ ਤੁਸੀਂ ਲਗਾਤਾਰ ਮਿਹਨਤ ਕਰਦੇ ਰਹੋ, ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਤੁਸੀਂ ਸਫਲ ਹੋਵੋਗੇ ਹੀ ਹੋਵੋਗੇ। ਸੋ YouTube ਤੇ ਸਫਲ ਹੋਣਾ ਕੋਈ ਔਖਾ ਕੰਮ ਨਹੀਂ ਹੈਗਾ, ਸਿਰਫ ਇਹਦੇ ਤੇ ਤੁਹਾਡੀ ਲਗਨ ਚਾਹੀਦੀ ਆ, ਤੁਹਾਡੀ ਮਿਹਨਤ ਚਾਹੀਦੀ ਆ। ਜਿੰਨੀ ਤੁਸੀਂ ਮਿਹਨਤ ਕਰੋਗੇ ਉਨੀ ਛੇਤੀ ਤੁਸੀਂ ਸਫਲ ਹੋਵੋਗੇ, ਉਨੇ ਜ਼ਿਆਦਾ ਪੈਸੇ ਜਿਹੜੇ ਤੁਸੀਂ ਉਹ ਕਮਾ ਲਓਗੇ। ਇੱਕ ਵਾਰੀ ਤੁਹਾਡਾ ਚੈਨਲ ਮੋਨੀਟਾਈਜ਼ ਹੋ ਗਿਆ, ਤਾਂ ਤੁਸੀਂ ਘਰੇ ਬੈਠ ਕੇ ਮਹੀਨੇ ਦੇ ਤੁਸੀਂ ਬੇਹਿਸਾਬ ਪੈਸੇ ਜਿਹੜੇ ਤੁਸੀਂ ਉਹ ਕਮਾਓਗੇ। ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਈਆ, ਦੋ ਲੱਖ ਰੁਪਈਏ ਤੱਕ ਵੀ ਤੁਸੀਂ ਮਹੀਨੇ ਦੇ ਘਰੇ ਬੈਠ ਕੇ ਤੁਸੀਂ ਬੜੇ ਆਰਾਮ ਨਾਲ ਤੁਸੀਂ ਜਿਹੜੇ ਉਹ ਕਮਾ ਸਕਦੇ ਹੋ। YouTube ਤੋਂ ਪੈਸੇ ਕਮਾਉਣ ਦੀ ਕੋਈ ਲਿਮਟ ਨਹੀਂ ਹੈਗੀ, ਇਹਦੇ ਤੇ ਅਨਲਿਮਟਿਡ ਤੁਸੀਂ ਪੈਸਾ ਜਿਹੜਾ ਤੁਸੀਂ ਅਨਲਿਮਟਿਡ ਪੈਸਾ ਤੁਸੀਂ ਕਮਾ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ ਤੁਸੀਂ ਕਿੰਨਾ ਜਿਹੜਾ ਪੈਸਾ ਉਹ ਕਮਾ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵਾ ਵੀ ਤੁਸੀਂ ਜੇ YouTube ਤੇ ਮਤਲਬ ਇੱਕ ਚੈਨਲ ਬਣਾ ਕੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਉਹਦੇ ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਕਿਵੇਂ ਤੁਸੀਂ ਆਪਣਾ ਕੰਟੈਂਟ ਆ ਜਿਹੜਾ ਉਹ ਤੁਸੀਂ ਚੁਣਨਾ ਵਾ। ਤੁਸੀਂ ਉਸ ਤਰੀਕੇ ਨਾਲ ਤੁਸੀਂ ਆਪਣਾ ਕੰਟੈਂਟ ਚੁਣ ਕੇ ਆਪਣਾ YouTube ਦੇ ਉੱਤੇ ਇੱਕ ਚੈਨਲ ਬਣਾ ਕੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ। ਫਿਰ ਦੇਖਿਓ ਤੁਸੀਂ YouTube ਤੋਂ ਤੁਸੀਂ ਬਹੁਤ ਵਧੀਆ ਪੈਸੇ ਜਿਹੜੇ ਉਹ ਕਮਾਉਣੇ ਸ਼ੁਰੂ ਕਰ ਦੋਗੇ। ਅਗਰ ਤੁਹਾਡਾ ਫਿਰ ਵੀ ਇਸ ਵੀਡੀਓ ਦੇ ਰਿਗਾਰਡਿੰਗ ਜਾਂ ਫਿਰ ਇਸ ਟੌਪਿਕ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਮੈਨੂੰ ਪੁੱਛ ਸਕਦੇ ਹੋ। ਜਾਂ ਫਿਰ ਤੁਸੀਂ ਅਗਰ ਕਹਿੰਦੇ ਵੀ ਮੈਂ ਇਸ ਟੌਪਿਕ ਦੇ ਉੱਤੇ ਵੀਡੀਓ ਲੈ ਕੇ ਆਵਾਂ, ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ ਜਾ ਕੇ ਤੁਸੀਂ ਕਮੈਂਟ ਕਰਕੇ ਉਹ ਟੌਪਿਕ ਦੇ ਬਾਰੇ ਮੈਨੂੰ ਦੱਸ ਦਿਓ। ਮੈਂ ਕੋਸ਼ਿਸ਼ ਕਰਾਂਗਾ ਛੇਤੀ ਤੋਂ ਛੇਤੀ ਵੀ ਉਸ ਟੌਪਿਕ ਦੇ ਉੱਤੇ ਤੁਹਾਡੇ ਵਾਸਤੇ ਮੈਂ ਵੀਡੀਓ ਲੈ ਕੇ ਜਿਹੜੀ ਉਹ ਆਵਾਂ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।